ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਇੱਕ ਨਾ ਮੈਨੂੰ ਬਹੁਤ ਕਈਆਂ ਭਰਾਵਾਂ ਦੇ ਫੋਨ ਆਉਂਦੇ ਰਹਿੰਦੇ ਆ ਬਈ YouTube ਤੋਂ ਤੁਹਾਨੂੰ ਪੈਸੇ ਆਉਂਦੇ ਆ, ਜੇ ਆਉਂਦੇ ਆ ਤਾਂ ਕਿੰਨੇ ਕੁ ਆਉਂਦੇ ਆ, ਜਾਂ ਫੇਸਬੁੱਕ ਤੋਂ ਪੈਸੇ ਆਉਂਦੇ ਆ। ਅਤੇ ਜਾਂ ਫਿਰ ਕਈ ਇਹ ਪੁੱਛਦੇ ਹੁੰਦੇ ਆ ਵੀ ਤੁਹਾਡੇ ਕੋਲ ਮਤਲਬ ਕੈਮਰਾ ਕਿਹੜਾ ਆ ਜਾਂ ਮਾਈਕ ਕਿਹੜੇ ਆ ਤੁਹਾਡੇ ਕੋਲ, ਹੈ ਨਾ। ਤਾਂ ਉਹਦੇ ਲਈ ਮੈਂ ਇਹ ਵੀਡੀਓ ਬਣਾਈ ਆ, ਕਿਉਂਕਿ ਮੈਂ ਜੋ ਇਸ ਵੀਡੀਓ ਦੇ ਵਿੱਚ ਦੱਸ ਦੇਣਾ ਬਸ ਉਹੀ ਜਿੰਨਾ ਕੁ ਮੈਨੂੰ ਪਤਾ ਉਹ ਮੈਂ ਸਾਰਾ ਕੁਛ ਇਹ 'ਚ ਦੱਸ ਦੇਣਾ। ਮੈਨੂੰ ਦੁਬਾਰਾ ਮਤਲਬ ਫੋਨ ਕਰਨ ਦੀ ਲੋੜ ਨਹੀਂ ਹੈਗੀ ਵੀ ਦੁਬਾਰਾ ਤੁਸੀਂ ਇਸ ਰਿਲੇਟਡ ਮੈਨੂੰ ਦੁਬਾਰਾ ਨਾ ਫੋਨ ਕਰਿਓ। ਜਿੰਨਾ ਕੁ ਮੈਨੂੰ ਜਾਣਕਾਰੀ ਹੈਗੀ ਆ ਉਹ ਮੈਂ ਸਾਰੀ ਆਪਣੇ ਹਿਸਾਬ ਨਾਲ ਤੁਹਾਨੂੰ ਦੇ ਦੱਸ ਦੇਣੀ ਵੀ ਜਿੰਨਾ ਕੁ ਮੈਨੂੰ ਪਤਾ ਆ, ਕਿਉਂਕਿ ਇਹਦੇ ਬਾਰੇ ਮੈਂ ਬਾਹਲਾ ਮਾਹਰ ਨਹੀਂ ਹੈਗਾ। ਇਸ ਵੀਡੀਓ 'ਚ ਮੈਂ ਤੁਹਾਨੂੰ ਜਿੰਨੇ ਵੀ ਪੈਸੇ ਕਿੰਨੇ ਕੁ ਆਉਂਦੇ ਆ, ਜੋ ਮੇਰੇ ਹਿਸਾਬ ਨਾਲ YouTube ਤੋਂ ਕਿੰਨੇ ਆਉਂਦੇ, ਫੇਸਬੁੱਕ ਤੋਂ ਕਿੰਨੇ ਆਉਂਦੇ ਆ, ਉਹ ਸਾਰਾ ਕੁਝ ਦੱਸ ਦਿੰਦਾ। ਸਭ ਤੋਂ ਪਹਿਲਾਂ ਗੱਲ ਕੀ ਆ, ਅੱਜ ਤੋਂ ਨਾ ਦੋ ਕੁ ਸਾਲ ਪਹਿਲਾਂ ਮੈਂ ਇਹ ਚੈਨਲ ਸ਼ੁਰੂ ਕੀਤਾ ਸੀ, ਬਣਾਇਆ ਸੀ। ਚੈਨਲ ਤਾਂ ਚਲੋ ਪਹਿਲਾਂ ਹੀ ਬਣਿਆ ਹੁੰਦਾ, ਸਾਰਿਆਂ ਦੇ ਬਣੇ ਹੁੰਦੇ YouTube 'ਤੇ, ਯਾਨੀ ਕਿ ਵੀਡੀਓ ਮੈਂ ਮਤਲਬ ਦੋ ਕੁ ਸਾਲ ਪਹਿਲਾਂ ਪਾਉਣੀਆਂ ਸ਼ੁਰੂ ਕੀਤੀਆਂ। ਅਤੇ ਉਸ ਵੇਲੇ ਕੀ ਸੀ, ਉਦੋਂ ਸੁਪਰ ਸੀਡਰ ਨਵੇਂ ਨਵੇਂ ਆਏ ਸੀਗੇ, ਤਾਂ ਉਸ ਵੇਲੇ ਦੋ ਮਾਡਲ ਆਏ ਸੀ, ਡਿਸਕ ਵਾਲਾ ਅਤੇ ਟੈਨ ਵਾਲਾ। ਅਤੇ ਲੋਕ ਐਡਾਂ ਦੇਖ ਦੇਖ, ਮਸ਼ਹੂਰੀਆਂ ਦੇਖ ਦੇਖ ਕੇ ਟੈਨ ਵਾਲਾ ਮਾਡਲ ਲਈ ਜਾਂਦੇ ਸੀ। ਮੈਂ ਤਾਂ ਵੀਡੀਓ ਬਣਾ ਕੇ ਪਾਉਣ ਲੱਗਾ ਸੀ, ਮੈਂ ਕਿਹਾ ਵੀ ਡਿਸਕ ਵਾਲਾ ਮਾਡਲ ਜਿਹੜਾ ਆ ਉਹੀ ਕਾਮਯਾਬ ਹੋਣਾ, ਟੈਨ ਵਾਲਾ ਮਾਡਲ ਫੇਲ ਆ। ਅਤੇ ਉਹ ਮੇਰੀਆਂ ਵੀਡੀਓ 'ਤੇ ਵਿਊ ਬਹੁਤ ਆਏ, ਅਤੇ ਜਦੋਂ ਵਿਊ ਆਏ ਮੈਨੂੰ ਹੁਣ ਇਹਦੇ ਬਾਰੇ ਪਤਾ ਨਹੀਂ ਸੀ ਵੀ ਮੋਨਟਾਈਜ਼ ਵੀ ਹੋਣਾ ਜਾਂ ਇਹ 'ਚੋਂ ਪੈਸੇ ਵੀ ਆਉਣੇ ਆ। ਉਹ ਮੇਰਾ ਇੱਕ ਫਰੈਂਡ ਸੀਗਾ, ਉਹ ਹੁਣ ਇੰਗਲੈਂਡ ਨੂੰ ਚਲ ਗਿਆ, ਤਾਂ ਉਹਨੇ ਮੈਨੂੰ ਉਹਨੇ ਜਦੋਂ ਮੇਰਾ ਚੈਨਲ ਦੇਖਿਆ ਤਾਂ ਉਹ ਮੈਨੂੰ ਕਹਿੰਦਾ, ਯਾਰ ਤੈਨੂੰ ਪੈਸੇ ਨਹੀਂ ਆਉਂਦੇ ਇਹ ਤੋਂ? ਮੈਂ ਕਿਹਾ ਨਹੀਂ, ਮੈਨੂੰ ਤਾਂ ਕੁਝ ਨਹੀਂ ਆਉਂਦਾ। ਤਾਂ ਉਹ ਕਹਿੰਦਾ ਇਹਨੂੰ ਮੋਨਟਾਈਜ਼ ਨਹੀਂ ਕੀਤਾ? ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਕਿੱਦਾਂ ਕਰਨਾ। ਅਤੇ ਉਹਨੇ ਮੇਰਾ ਇਹ ਚੈਨਲ ਮੋਨਟਾਈਜ਼ ਕਰ ਦਿੱਤਾ ਉਦੋਂ, ਅਤੇ ਉਦੋਂ ਮੈਨੂੰ ਪੈਸੇ ਆਉਣ ਲੱਗ ਪਏ। ਅਤੇ ਉਹ ਤੋਂ ਬਾਅਦ ਜਿੱਦਾਂ ਆਪਣਾ ਮੂਡ ਇਹ ਹੁੰਦਾ ਵੀ ਮੈਂ ਵੀਡੀਓ ਬਣਾਉਣੀ ਛੱਡ ਵੀ ਦਿੱਤੀ, ਮੈਂ ਪਾਉ ਪਾਉਣੋਂ ਹਟ ਗਿਆ ਵੀਡੀਓ, ਇੱਕ ਟਾਈਮ ਟੂਮ ਵੀ ਨਹੀਂ ਲੱਗਦਾ ਸੀਗਾ। ਅਤੇ ਚਲੋ ਉਹ ਫਿਰ ਮੁੜ ਕੇ, ਕਿਉਂਕਿ YouTube ਦਾ ਇੱਕ ਰੂਲ ਆ ਵੀ ਸਾਲ ਦੇ ਵਿੱਚ ਤੁਹਾਨੂੰ ਘੱਟੋ ਘੱਟ ਚਾਰ ਹਜ਼ਾਰ ਘੰਟਾ ਵਾਚ ਟਾਈਮ ਅਤੇ ਇੱਕ ਹਜ਼ਾਰ ਸਬਸਕ੍ਰਾਈਬਰ ਲੈਣਾ ਪੈਂਦਾ, ਤਾਂ ਤੁਹਾਡਾ ਚੈਨਲ ਮੋਨਟਾਈਜ਼ ਹੁੰਦਾ। ਅਤੇ ਜੇ ਤੁਸੀਂ ਨਹੀਂ ਮਤਲਬ ਲੈਂਦੇ ਤਾਂ ਉਹ ਤੁਹਾਡਾ ਮੋਨਟਾਈਜ਼ ਨਹੀਂ ਹੁੰਦਾ। ਅਤੇ ਪਰ ਮੈਂ ਜਦੋਂ ਹੁਣ ਵੀਡੀਓ ਪਾਉਣੀਆਂ ਛੱਡ ਦਿੱਤੀਆਂ ਤਾਂ ਫਿਰ ਮੇਰਾ ਉਹ ਵਾਚ ਟਾਈਮ ਘਟਣਾ ਹੀ ਸੀਗਾ, ਅਤੇ ਉਹ ਜਿਹੜਾ ਚਾਰ ਹਜ਼ਾਰ ਘੰਟਾ ਸੀ ਉਹ ਘੱਟ ਗਿਆ ਅਤੇ ਮੇਰਾ ਜਿਹੜਾ ਮੋਨਟਾਈਜ਼ ਹੋਇਆ ਸੀ ਉਹ ਕੈਂਸਲ ਹੋ ਗਿਆ। ਚਲੋ ਹੁਣ ਮੈਂ ਦੋ ਤਿੰਨ ਕੁ ਮਹੀਨੇ ਪਹਿਲਾਂ ਦੁਬਾਰਾ ਜਦੋਂ ਵੀਡੀਓ ਪਾਉਣੀਆਂ ਸ਼ੁਰੂ ਕੀਤੀਆਂ ਤਾਂ ਉਹ ਮੇਰਾ ਮਤਲਬ ਵਾਚ ਟਾਈਮ ਦੁਬਾਰਾ ਚਾਰ ਹਜ਼ਾਰ ਹੋ ਗਿਆ ਅਤੇ ਇੱਕ ਹਜ਼ਾਰ ਸਬਸਕ੍ਰਾਈਬਰ ਹੋ ਗਿਆ। ਇੱਕ ਸਾਲ ਦੇ ਅੰਦਰ ਅੰਦਰ ਇੰਨਾ ਚਾਹੀਦਾ ਹੁੰਦਾ, ਪਰ ਮੇਰਾ ਤਾਂ ਥੋੜ੍ਹੇ ਦਿਨਾਂ 'ਚ ਹੋ ਗਿਆ ਸੀ, ਹੈ ਨਾ। ਕਿਉਂਕਿ ਕਈਆਂ ਨੇ ਇਹ ਪੁੱਛਣਾ ਵੀ ਕਿੰਨੇ ਕੁ ਟਾਈਮ 'ਚ ਚਾਰ ਹਜ਼ਾਰ ਘੰਟਾ ਹੋ ਜਾਂਦਾ। ਉਹ ਵੀਡੀਓ ਦੇ ਸਿਰ 'ਤੇ ਆ, ਕਈ ਵਾਰੀ ਤੁਹਾਡੀ ਇੱਕ ਵੀਡੀਓ ਵੀ ਚਾਰ ਹਜ਼ਾਰ ਘੰਟਾ ਪੂਰਾ ਕਰ ਜਾਂਦੀ, ਦੋ ਜਾਂ ਤਿੰਨ ਵੀਡੀਓ ਵੀ ਕਰ ਜਾਂਦੀ ਹੈ, ਹੈ ਨਾ। ਕੋਈ ਐਡੀ ਗੱਲ ਨਹੀਂ ਹੈਗੀ, ਜੇ ਤੁਹਾਡੀਆਂ ਵੀਡੀਓ ਵਧੀਆ ਤਾਂ ਉਹ ਨਹੀਂ ਕਰ ਜਾਣਾ।
ਅਤੇ ਉਹ ਤੋਂ ਬਾਅਦ ਕਿਉਂਕਿ ਮੇਰਾ ਪਹਿਲਾਂ ਮੋਨਟਾਈਜ਼ ਹੋਇਆ ਸੀਗਾ ਅਕਾਊਂਟ ਅਕੂੰਟ ਪਹਿਲਾਂ ਲੱਗਿਆ ਸੀਗਾ, ਅਤੇ ਫਿਰ ਮੈਨੂੰ ਬਾਹਲਾ ਕੁਛ ਨਹੀਂ ਕਰਨਾ ਪਿਆ। ਦੋ ਕੁ ਦੋ ਕੁ ਆਪਸ਼ਨਾਂ ਜਿਹੀਆਂ ਆਈਆਂ, ਉਹ ਮੈਂ ਓਕੇ ਕਰ ਦਿੱਤੀਆਂ ਅਤੇ ਠੀਕ ਹੈ, ਮੇਰਾ ਚੈਨਲ ਦੁਬਾਰਾ ਮੋਨਟਾਈਜ਼ ਹੋ ਗਿਆ ਅਤੇ ਉਹ ਤੋਂ ਮੈਨੂੰ ਪੈਸੇ ਆਉਣ ਲੱਗ ਪਏ। ਅਤੇ ਜਿਹੜਾ ਫੇਸਬੁੱਕ ਆ, ਉਹਦੇ ਵਿੱਚ ਆਹ ਮੈਨੂੰ ਮਤਲਬ ਪਹਿਲਾਂ ਮੇਰੇ ਸਿਰਫ ਤਰਿਆਸੀ ਫੋਲੋਵਰ ਸੀ, ਓਨਲੀ ਏਟੀ ਥਰੀ, ਅਤੇ ਮੈਂ ਉਹੀ ਵੀਡੀਓ ਜਿਹੜੀਆਂ YouTube 'ਤੇ ਪਾਉਂਦਾ, ਉਹੀ ਮੈਂ ਚੱਕ ਕੇ ਫੇਸਬੁੱਕ 'ਤੇ ਪਾ ਦਿੰਦਾ ਹੁੰਦਾ ਨਾਲ, ਕਿਉਂਕਿ ਕਈ ਬੰਦੇ ਫੇਸਬੁੱਕ ਦੇਖਦੇ ਆ। ਅਤੇ ਉਹ ਮੇਰੀ ਉੱਦਾਂ ਜਿੰਨਾ ਕੁ ਮੈਂ ਸੁਣਿਆ, ਮੈਨੂੰ ਇੰਨਾ ਕੁ ਪਤਾ ਵੀ ਕਹਿੰਦੇ ਜੀ ਫੇਸਬੁੱਕ 'ਤੇ ਘੱਟੋ ਘੱਟ ਪੰਜ ਹਜ਼ਾਰ ਫੋਲੋਵਰ ਚਾਹੀਦਾ ਤੁਹਾਡਾ, ਫਿਰ ਉਹ ਤੁਹਾਡਾ ਦੂਜਾ ਹੁੰਦਾ, ਮੋਨਟਾਈਜ਼ ਹੁੰਦੀ ਆ। ਪਰ ਮੇਰੇ ਇਹ ਪੰਤਾਲੀ ਛਿਆਲੀ ਸੌ ਹੀ ਹੋਏ ਸੀਗੇ ਫੋਲੋਵਰ ਜਦੋਂ ਮੇਰੇ ਫੇਸਬੁੱਕ ਮੋਨ ਮੋਨਟਾਈਜ਼ ਹੋ ਗਿਆ। ਅਤੇ ਬਾਕੀ ਫੇਸਬੁੱਕ 'ਤੇ ਇਹ ਆ ਵੀ ਉੱਪਰ ਆਪਸ਼ਨ ਜਿਹੀ ਨਹੀਂ ਆਉਂਦੀ ਹੁੰਦੀ ਪ੍ਰੋਫੈਸ਼ਨਲ ਡੈਸ਼ਬੋਰਡ ਦੀ, ਉਹ 'ਚ ਜਾ ਕੇ ਆਪਸ਼ਨਾਂ ਜਿਹੀਆਂ ਹੁੰਦੀਆਂ ਚਾਰ, ਉਹ ਸੈਂਡ ਕਰ ਦਿਓ, ਰਿਕੁਐਸਟ ਭੇਜ ਦਿਓ ਫੇਸਬੁੱਕ ਨੂੰ। ਫੇਸਬੁੱਕ ਆਪਣੀ ਮਰਜ਼ੀ ਨਾਲ ਕਰਦਾ। ਮੈਂ ਇੰਨਾ ਕੁ ਸੁਣਿਆ, ਕਹਿੰਦੇ ਕਈਆਂ ਦੇ ਪੰਜਾਹ ਪੰਜਾਹ ਹਜ਼ਾਰ ਫੋਲੋਅਰ ਵੀ ਹੋਏ ਹੋਆ, ਪਰ ਉਹਨਾਂ ਦਾ ਮੋਨਟਾਈਜ਼ ਨਹੀਂ ਹੋਇਆ। ਉਹਦਾ ਕਾਰਨ ਇਹ ਆ ਵੀ ਜਦੋਂ ਆਪਾਂ ਇੱਕ ਦੂਜੇ ਦੀਆਂ ਵੀਡੀਓ ਚੱਕ ਕੇ ਪਾ ਦਿੰਦੇ ਹਾਂ, ਉਹਦੇ ਨਾਲ ਫਿਰ ਤੁਹਾਡਾ ਮੋਨਟਾਈਜ਼ ਨਹੀਂ ਹੁੰਦਾ ਹੁੰਦਾ ਚੈਨਲ। YouTube ਦਾ ਤਾਂ ਮੈਨੂੰ ਪਤਾ, ਫੇਸਬੁੱਕ ਦਾ ਵੀ ਮੇਰੇ ਹਿਸਾਬ ਨਾਲ ਇਹੀ ਹੋਣਾ, ਪਰ ਮੈਂ ਕਿਸੇ ਦੀਆਂ ਨਹੀਂ ਪਾਉਂਦਾ, ਮੈਂ ਆਪਣੀਆਂ ਪਾਉਂਦਾ ਹੁੰਦਾ। ਸ਼ਾਇਦ ਮੈਨੂੰ ਲੱਗਦਾ ਵੀ ਤਾਂ ਮੇਰਾ ਪੰਜ ਹਜ਼ਾਰ ਤੋਂ ਪਹਿਲਾਂ ਹੀ ਹੋ ਗਿਆ। ਅਤੇ ਬਾਕੀ ਰਹਿ ਗਈ ਗੱਲ ਇਹਨਾਂ 'ਤੇ ਜਿਹੜੀ ਪੈਸੇ ਆਉਣ ਦੀ ਆ, ਜਾਂ ਜਿਹੜੇ ਮੈਕ ਤੂੰ ਕਿਹੜੇ ਰੱਖੇ ਹੋ, ਕਈ ਕਹਿੰਦੇ ਤੂੰ ਕੈਮਰਾ ਕਿ ਕਿਹੜਾ ਆ। ਦੇਖੋ, ਮੇਰੇ ਕੋਲ ਨਾ ਤਾਂ ਕੋਈ ਕੈਮਰਾ ਆ, ਆਹ ਫੋਨ ਦੇ ਵਿੱਚ ਜਦੋਂ ਜੀਅ ਕਰਦਾ ਮੈਂ ਉਦੋਂ ਬਣਾ ਲੈਂਦਾ ਹੁੰਦਾ ਵੀਡੀਓ। ਨਾ ਮੇਰੇ ਕੋਲ ਮਾਈਕ ਆ ਅੱਜ ਤੱਕ, ਬਸ ਮੇਰੀ ਉੱਦਾਂ ਆਵਾਜ਼ ਬਹੁਤ ਆ, ਮਾਈਕ ਦੀ ਮੈਨੂੰ ਅੱਜ ਤੱਕ ਲੋੜ ਹੀ ਨਹੀਂ ਪਈ ਹੈਗੀ, ਕਿਉਂਕਿ ਮੈਂ ਮੈਂ ਕਿਹੜੀ ਕਿਸੇ ਦੀ ਅੱਜ ਤੱਕ ਇੰਟਰਵਿਊ ਲਈ ਹੈ ਜਿਹੜੀ ਮੈਨੂੰ ਮਾਈਕਾਂ ਦੀ ਲੋੜ ਪਵੇ। ਮੇਰੀ ਆਵਾਜ਼ ਸੁੱਖ ਨਾਲ ਉੱਦਾਂ ਹੀ ਬਹੁਤ ਆ, ਉਹ ਤਾਂ ਉੱਦਾਂ ਤੀਏ ਪਾਸੇ ਸੁਣਦੀ ਹੁੰਦੀ ਹੈ ਨਾ। ਇਸ ਕਰਕੇ ਨਾ ਕਈ ਬੰਦੇ ਮੈਂ ਦੇਖਿਆ ਐਵੇਂ ਨਜਾਇਜ਼ ਚੱਕੀ ਫਿਰਦੇ ਜੀ, ਫੋਨ ਜਾਂ ਕੈਮਰਾ ਮਹਿੰਗਾ ਲੈ ਆਉਂਦਾ ਜਾਂ ਮੈਕ ਮਹਿੰਗੇ ਮਹਿੰਗੇ ਲੈ ਆਉਂਦੇ, ਹੈ ਨਾ। ਮੈਂ ਕਹਿੰਦਾ ਵੀ ਮੇ ਮੇ ਜੋ ਮੈਂ ਆਪਣਾ ਹਿਸਾਬ ਦੱਸਦਾ ਵੀ ਮੇਰੇ ਕੋਲ ਨਾ ਤਾਂ ਵੀ ਕੋਈ ਕੈਮਰੇ ਮਹਿੰਗੇ ਆ, ਨਾ ਮੇਰੇ ਕੋਲ ਮਾਈਕ ਕੋਈ ਮਹਿੰਗਾ ਆ। ਮੈਕ ਹੈ ਹੀ ਨਹੀਂ ਮੇਰੇ ਤੋਂ, ਮਾਈਕ ਤਾਂ ਹੈ ਹੀ ਨਹੀਂ ਹੈਗਾ। ਫੋਨ 'ਤੇ ਬਸ ਮੈਂ ਬੋਲ ਕੇ ਵੀਡੀਓ ਬਣਾ ਦਿੰਦਾ ਹੁੰਦਾ ਅਤੇ ਉਹ ਆਪੇ ਲੋਕ ਦੇਖ ਲੈਂਦੇ ਜੇ ਕਿਸੇ ਨੂੰ ਚੰਗੀ ਲੱਗਦੀ ਆ। ਨਾਲੇ ਇੱਕ ਗੱਲ ਹੋਰ ਦੱਸ ਦੇਵਾਂ, ਕਿਉਂਕਿ ਮੈਂ ਕੋਈ ਇਹ ਨਹੀਂ ਸੀਗਾ ਵੀ ਮਿੱਥ ਕੇ ਮੈਂ ਪੈਸਿਆਂ ਲਈ ਵੀਡੀਓ ਬਣਾਉਣ ਲੱਗਾ ਸੀ, ਕਿਉਂਕਿ ਮੈਨੂੰ ਪਤਾ ਹੀ ਨਹੀਂ ਸੀ ਇਹਦੇ ਬਾਰੇ, ਪੈਸਿਆਂ ਪੂਸਿਆਂ ਬਾਰੇ। ਮੈਂ ਤਾਂ ਸਿਰਫ ਉਹ ਸੁਪਰ ਸੀਡਰਾਂ ਦਾ ਜਦੋਂ ਉਦੋਂ ਪਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ। ਉਸ ਤੋਂ ਬਾਅਦ ਬੰਦੇ ਨੂੰ ਆਪੇ ਜਿੱਦਾਂ ਭੁੱਸ ਜਿਹਾ ਨਹੀਂ ਪੈ ਜਾਂਦਾ, ਚਸਕਾ ਜਿਹਾ ਪੈ ਜਾਂਦਾ, ਤਾਂ ਮੈਂ ਵੀਡੀਓ ਲੋਕਾਂ ਨੇ ਕਮੈਂਟ ਕਮੁੰਟ ਕਰਨ ਲੱਗ ਪੈਣੇ, ਕਈਆਂ ਨੇ ਫੋਨ ਕਰ ਲੈਣੇ ਵੀ ਭਾਜੀ ਪਾਇਆ ਕਰ ਵੀਡੀਓ, ਤਾਂ ਮੈਂ ਪਾਉਂਦਾ ਰਿਹਾ। ਵਿਚਾਲੇ ਜਦੋਂ ਮੈਂ ਹਟ ਵੀ ਗਿਆ, ਮੈਨੂੰ ਉਦੋਂ ਵੀ ਫੋਨ ਆਉਂਦੇ ਰਹੇ। ਚਲੋ ਜਦੋਂ ਮੈਂ ਹੁਣ ਦੁਬਾਰਾ ਪਾਉਣੀਆਂ ਸ਼ੁਰੂ ਕੀਤੀਆਂ, ਫਿਰ ਆਪਣੇ ਚਲੋ ਭਰਾ ਫੋਨ ਫਾਨ ਕਰਨ ਲੱਗ ਪੈਂਦੇ ਆ ਵੀ ਚੱਲ ਪਾਇਆ ਕਰ, ਹੈ ਨਾ। ਅਤੇ ਉਹਦੇ ਕਰਕੇ ਬੰਦੇ ਨੂੰ ਸ਼ੌਂਕ ਹੁੰਦਾ। ਜਿੱਦਾਂ ਮੈਨੂੰ ਉਮੀਦ ਨਹੀਂ ਵੀ ਜੇ ਮੈਂ ਮਿੱਥ ਕੇ ਪਾਉਂਦਾ ਇਸ ਗੱਲ ਲਈ ਵੀ ਮੇਰੇ ਤੋਂ ਪੈਸੇ ਕਮਾਉਣੇ ਆ, ਮੈਨੂੰ ਨਹੀਂ ਲੱਗਦਾ ਮੇਰਾ ਚੈਨਲ ਮੋਨਟਾਈਜ਼ ਵੀ ਹੁੰਦਾ। ਸ਼ੌਂਕ ਲਈ ਪਾਉਣਾ ਤਾਂ ਹੋ ਗਿਆ, ਮੈਨੂੰ ਇਹ ਲੱਗਦਾ। ਬਾਕੀ ਜਿਹੜੇ ਪੈਸੇ ਆ, ਪੈਸੇ ਤਾਂ ਵੈਸੇ ਮੈਂ ਇੱਦਾਂ ਕਹਿੰਦਾ, ਜੇ ਕਿਸੇ ਨੇ ਰੁਜ਼ਗਾਰ ਲਈ ਇਸ ਕੰਮ ਨੂੰ ਕਰਨਾ ਹੈ ਨਾ, ਵੀ ਮਤਲਬ ਪ੍ਰੋਫੈਸ਼ਨ ਬਣਾਉਣਾ ਆਪਣਾ, ਮੈਨੂੰ ਨਹੀਂ ਪਤਾ ਅਗਾਂਹ ਜਾ ਕੇ ਮੇਰਾ ਪ੍ਰੋਫੈਸ਼ਨ ਬਣ ਜਾਏ। ਮੈਂ ਅੱਜ ਕਹਿ ਦੇਵਾਂ ਨਾ, ਮੈਨੂੰ ਅੱਜ ਤਾਂ ਮੈਂ ਸ਼ੌਂਕ ਲਈ ਪਾਉਂਦਾ ਹੈ ਨਾ, ਠੀਕ ਹੈ, ਆਪਣਾ ਵਧੀਆ ਕਾਰੋਬਾਰ ਚੱਲਦਾ, ਸਾਨੂੰ ਵੀ ਮੈਂ ਇਹਨੂੰ ਕਾਰੋਬਾਰ ਦੇ ਤੌਰ 'ਤੇ ਨਹੀਂ ਦੇਖਦਾ, ਪਰ ਜੇ ਕੋਈ ਦੇਖੇ ਵੀ ਤਾਂ ਇਹਦੇ ਵਿੱਚ ਵੈਸੇ ਵਧੀਆ ਪੈਸੇ ਆਉਂਦੇ ਆ। ਇਹ ਗੱਲ ਤੁਹਾਨੂੰ ਦੱਸ ਦਿੰਦਾ ਮੈਂ, ਆ ਇਹ ਤੁਹਾਨੂੰ ਜਿੰਨਾ ਕੁ ਮੈਨੂੰ ਆਪਣੇ ਚੈਨਲ ਦੇ ਹਿਸਾਬ ਨਾਲ ਪਤਾ ਆ ਵੀ ਜੇ ਤੁਹਾਨੂੰ ਨਾ ਵੀਹ ਪੱਚੀ ਕੁ ਹਜ਼ਾਰ ਵਿਊ ਆਈ ਜਾਂਦੇ YouTube 'ਤੇ, ਅਤੇ ਲਗਭਗ ਤੁਹਾਨੂੰ ਛੇ ਸੱਤ ਕੁ ਸੌ ਡਾਲਰ, ਸਾਢੇ ਸੱਤ ਸੌ ਡਾਲਰ ਇੰਨੇ ਕੁ ਅਮੈਰੀਕਨ ਡਾਲਰਾਂ 'ਚ ਇਹਦੇ ਪੈਸੇ ਆਉਂਦੇ ਹੁੰਦੇ ਆ। ਛੇ ਸੱਤ ਸੌ ਡਾਲਰ, ਅੱਠ ਸੌ ਡਾਲਰ ਤੁਹਾਨੂੰ ਮੈਨੂੰ ਉਮੀਦ ਹੈ ਵੀ ਵੀਹ ਪੱਚੀ ਕੁ ਹਜ਼ਾਰ ਜੇ ਵਿਊ ਆਊਗੇ ਤੁਹਾਨੂੰ ਤਾਂ ਇੰਨੇ ਕੁ ਤੁਹਾਨੂੰ ਮਹੀਨੇ ਦੇ ਆਉਂਦੇ ਰਹਿੰਦੇ ਆ। ਅਤੇ ਉਹੀ ਵੀਡੀਓ ਜਦੋਂ ਤੁਸੀਂ ਚੱਕ ਕੇ ਫੇਸਬੁੱਕ 'ਤੇ ਪਾ ਦਿੰਦੇ ਆ, ਫੇਸਬੁੱਕ 'ਤੇ ਮੈਨੂੰ ਇਹ ਲੱਗਦਾ ਵੀ ਕਿਉਂਕਿ ਫੇਸਬੁੱਕ ਤਾਂ ਮੇਰਾ ਹਾਲੇ ਹਫ਼ਤਾ ਕੁ ਪਹਿਲਾਂ ਹੀ ਮੋਨੀਟਾਈਜ਼ ਹੋਇਆ, ਅਤੇ ਉਹ 'ਤੇ ਜਿੰਨਾ ਕੁ ਮੈਨੂੰ ਹਫ਼ਤੇ 'ਚ ਪਤਾ ਲੱਗਾ ਆ ਵੀ ਉਹਦੇ ਵਿਊਆਂ ਦੇ ਹਿਸਾਬ ਨਾਲ YouTube ਨਾਲੋਂ ਘੱਟ ਪੈਸੇ ਆਉਂਦੇ ਆ, ਪਰ ਉਹਦੇ ਵਿਊ ਫੇਸਬੁੱਕ 'ਤੇ ਜ਼ਿਆਦਾ ਆ ਜਾਂਦੇ, ਕਿਉਂਕਿ ਆਪਣੇ ਬੰਦੇ ਫੇਸਬੁੱਕ 'ਤੇ ਵੱਧ ਜੁੜੇ ਹੋ ਆ। ਫੇਸਬੁੱਕ 'ਤੇ ਵਿਊ ਵੱਧ ਆਉਣ ਕਰਕੇ ਕਈ ਬੰਦਿਆਂ ਤੋਂ ਮੈਂ ਸੁਣਿਆ ਵੀ ਫੇਸਬੁੱਕ YouTube ਨਾਲੋਂ ਵੱਧ ਪੈਸੇ ਦਿੰਦੀ ਹੈ। ਹੁਣ ਇਹ ਮੈਨੂੰ ਪਤਾ ਨਹੀਂ, ਕਿਉਂਕਿ ਮੈਨੂੰ ਤਾਂ ਹਾਲੇ ਹਫ਼ਤਾ ਕੁ ਹੋਇਆ, ਆਹ ਹਫ਼ਤੇ ਦੇ ਵਿੱਚ ਮੈਨੂੰ ਮੇਰੇ ਸੱਠ ਕੁ ਡਾਲਰ ਹਾਲੇ ਬਣੇ ਹੋਣੇ ਆ ਨਾ, ਆਏ ਹੋਣੇ ਫੇਸਬੁੱਕ ਤੋਂ। ਬਾਕੀ ਮੈਂ ਉਹਦੇ ਹਾਲੇ ਅਕਾਊਂਟ ਵੀ ਨਹੀਂ ਲਿੰਕ ਕੀਤਾ ਫੇਸਬੁੱਕ ਨਾਲ, ਉੱਦਾਂ ਮਤਲਬ ਸ਼ੋਅ ਹੁੰਦੇ ਆ ਵੀ ਤੁਹਾਡੇ ਸੱਠ ਕੁ ਡਾਲਰ ਬਣ ਗਏ ਆ, ਅਕਾਊਂਟ ਨਹੀਂ ਮੈਂ ਹਾਲੇ ਲਿੰਕ ਕੀਤਾ ਉਹਦਾ। ਅਤੇ ਉਹਦਾ ਜਦੋਂ ਅਕਾਊਂਟ 'ਚ ਆਊਗੇ ਫਿਰ ਮੈਨੂੰ ਪਤਾ ਲੱਗੂਗਾ ਵੀ ਕੀ ਹੁੰਦਾ ਕੀ ਨਹੀਂ ਹੁੰਦਾ, ਹੈ ਨਾ। ਇਸ ਕਰਕੇ ਮੈਨੂੰ ਆਹ ਜਿੰਨੀ ਕੁ ਜਾਣਕਾਰੀ ਮੈਨੂੰ ਆ ਮਤਲਬ ਇਹਦੇ ਬਾਰੇ, ਉਹ ਮੈਂ ਤੁਹਾਨੂੰ ਦੱਸ ਦਿੱਤੀ ਆ, ਕਿਉਂਕਿ ਬਾਕੀ ਮੈਨੂੰ ਇਸ ਰਿਲੇਟਡ ਦੁਬਾਰਾ ਨਾ ਫੋਨ ਫਾਨ ਕਰਿਓ ਵੀ ਇਹ ਤੋਂ ਕਿੰਨੇ ਕੁ ਪੈਸੇ ਆਉਂਦੇ ਆ, ਕਿੰਨੇ ਵਿਊ ਆਉਂਦੇ, ਕੀ ਕੀ ਹਿਸਾਬ ਕਿਤਾਬ, ਕਿਉਂਕਿ ਮੈਨੂੰ ਖੁਦ ਨਹੀਂ ਪਤਾ ਇਹਦੇ ਬਾਰੇ ਇੰਨਾ। ਇਹ ਤਾਂ ਜਿੰਨੇ ਮੇਰੇ ਚੈਨਲ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਦਿੱਤਾ ਵੀ ਮੈਨੂੰ ਇੰਨਾ ਕੁ ਆਈਡੀਆ ਹੈਗਾ ਆ ਵੀ ਜੇ ਤੁਸੀਂ ਫੇਸਬੁੱਕ 'ਤੇ ਵੀ ਹੁਣ ਮਤਲਬ ਮੰਨ ਲਾ ਜੇ ਛੇ ਸੱਤ ਸੌ ਡਾਲਰ ਤੁਹਾਡਾ ਵੀਹ ਪੱਚੀ ਹਜ਼ਾਰ ਵਿਊ ਨਾਲ ਉੱਧਰੋਂ ਆਈ ਜਾਂਦਾ ਅਤੇ ਚਾਰ ਸੌ ਬਿਨਾਂ ਫੇਸਬੁੱਕ ਤੋਂ ਆਊਗਾ, ਹੈ ਨਾ। ਉਹ ਲਗਭਗ ਜੇ ਹਜ਼ਾਰ ਕੁ ਡਾਲਰ ਕਿਸੇ ਬੰਦੇ ਨੂੰ ਅਮੈਰੀਕਨ ਆਉਣ ਲੱਗ ਪਿਆ ਤਾਂ ਆਵੇ ਅੱਸੀ ਨੱਬੇ ਹਜ਼ਾਰ ਰੁਪਈਆ ਬਣ ਗਿਆ, ਨੱਬੇ ਰੁਪਏ ਨੂੰ ਮੇਰਾ ਖਿਆਲ ਹੋਣਾ ਇਸ ਵੇਲੇ ਅਮੈਰੀਕਨ ਡਾਲਰ। ਅਤੇ ਬਾਕੀ ਜੋ ਕਈ ਹਿੰਮਤੀ ਆ, ਕਿਉਂਕਿ ਮੈਂ ਤਾਂ ਹੁਣ ਜਿਹੜੀ ਵੀਡੀਓ ਬਣਾਉਂਦਾ ਉਹ ਤਾਂ ਬਸ ਇੱਦਾਂ ਹੀ ਚੱਕ ਕੇ ਕੋਈ ਆਪਾਂ ਇਹ ਤਾਂ ਹੈ ਹੀ ਨਹੀਂ ਵੀ ਸਪੈਸ਼ਲ ਵਧੀਆ ਸ਼ੂਟ ਕਰਨੀ ਹੈ ਜਾਂ ਐਂ ਆ, ਬਸ ਕੈਮਰਾ ਲੈ ਕੇ ਤੁਰੇ ਜਾਈਦਾ, ਜੋ ਮਨ 'ਚ ਹੁੰਦਾ ਉਹ ਗੱਲ ਆਪਾਂ ਕਰ ਲਈਦੀ ਆ। ਕਿਉਂਕਿ ਮੇਰਾ ਮਕਸਦ ਇਹ ਹੁੰਦਾ ਵੀ ਜਿਹੜੇ ਨਜਾਇਜ਼ ਜਿਹੇ ਕੰਮ ਹੁੰਦੇ ਆ, ਮੈਂ ਤਾਂ ਜਾਂ ਤਾਂ ਉਹ ਵੀਡੀਓ ਪਾਉਂਦਾ ਹੁੰਦਾ, ਹੈ ਨਾ। ਮੈਨੂੰ ਨਹੀਂ ਚੰਗਾ ਲੱਗਦਾ ਐਵੇਂ ਮਤਲਬ ਜਦੋਂ ਕੋਈ ਸਾਨੂੰ ਫੁੱਦੂ ਬਣਾਉਂਦਾ ਫਿਰ ਮੈਨੂੰ ਖਿਝ ਆਉਂਦੀ ਆ, ਉਸ ਕਰਕੇ ਫਿਰ ਮੈਂ ਖਿੱਚ ਕੇ ਵੀਡੀਓ ਪਾਉਂਦਾ ਹੁੰਦਾ ਇੱਕ ਤਰ੍ਹਾਂ ਦਾ, ਸਿੱਧੀ ਗੱਲ ਆ। ਹੁਣ ਜਿੱਦਾਂ ਉਹ ਕਹਿੰਦੇ ਕਿਹੜਾ ਸੌਰਵ ਜੋਸ਼ੀ ਆ ਉਹ ਮੁੰਡਾ, ਮੇਰਾ ਖਿਆਲ ਕਹਿੰਦੇ ਅਠਾਰਾਂ ਉੱਨੀ ਕੁ ਸਾਲ ਦਾ ਸੀ ਜਦੋਂ ਉਹ ਵੀਡੀਓ ਬਣਾ ਕੇ ਪਾਉਣ ਲੱਗਾ ਸੀ। ਤਾਂ ਉਹ ਮੈਨੂੰ ਮੈਂ ਤਾਂ ਕਹਿੰਦੇ ਜਿੰਨਾ ਕੁ ਮੈਂ ਸੁਣਿਆ ਕਹਿੰਦੇ ਮਹੀਨੇ ਦਾ ਡੇਢ ਦੋ ਕਰੋੜ ਰੁਪਈਆ ਕਮਾਉਂਦਾ, ਕਿਉਂਕਿ ਉਹਦੇ ਵਿਊ ਬਹੁਤ ਆਉਂਦੇ, ਉਹਨੂੰ ਲੋਕ ਦੇਖਦੇ ਬਹੁਤ ਆ। ਅਤੇ ਉਹ ਸਪੈਸ਼ਲ ਕੁਛ ਵੱਖਰਾ ਕੋਈ ਇਹ ਨਹੀਂ ਕੋਈ ਜਾਣਕਾਰੀ ਦਿੰਦਾ ਹੈ ਜਾਂ ਚੰਗੀ ਚੀਜ਼ ਬਾਰੇ ਕੋਈ ਦੱਸਦਾ, ਕੋਈ ਗਿਆਨ ਦਿੰਦਾ, ਉਹ ਸਿਰਫ ਆਪਣੇ ਛੋਟੇ ਭੈਣ ਭਰਾ ਹੁੰਦੇ ਨਾਲ ਉਹਨਾਂ ਦੀ ਵੀਡੀਓ ਬਣਾ ਕੇ ਪਾਉਂਦਾ ਹੁੰਦਾ ਅਤੇ ਉਹ ਕਹਿੰਦੇ ਬਹੁਤ ਜ਼ਿਆਦਾ ਪੈਸੇ ਕਮਾਉਂਦਾ। ਅਤੇ ਬਾਕੀ ਸੱਚ ਹੈ ਜਾਂ ਨਹੀਂ ਸੱਚ ਮੈਨੂੰ ਨਹੀਂ ਪਤਾ, ਪਰ ਜਿੰਨਾ ਕੁ ਮੈਨੂੰ ਸੁਣਿਆ ਮੈਂ ਮਤਲਬ ਕਹਿੰਦੇ ਉਹਦੇ ਕੋਲ ਗੱਡੀਆਂ ਬਹੁਤ ਮਹਿੰਗੀਆਂ ਮਹਿੰਗੀਆਂ ਮਤਲਬ ਰੱਖੀਆਂ ਉਹਨੇ ਤਾਂ ਉਸ ਮੁੰਡੇ ਨੇ। ਯਾਨੀ ਕਿ ਜੇ ਕੋਈ ਆਪਣੇ ਨਾ ਮੁੰਡਾ ਨਵਾਂ ਵੀ ਚਾਹਵੇ ਤਾਂ ਵਧੀਆ ਢੰਗ ਨਾਲ ਬਣਾ ਕੇ ਜੇ ਪਾਵੇ, ਇਹਨੂੰ ਪ੍ਰੋਫੈਸ਼ਨ ਬਣਾਵੇ, ਤਾਂ ਮੈਂ ਕਹਿੰਦਾ ਵਧੀਆ ਬਹੁਤ ਪੈਸੇ ਕਮਾ ਸਕਦਾ। ਬਾਕੀ ਮੈਂ ਇਹ ਕਹਿੰਦਾ ਵੀ ਐਵੇਂ ਬਿਨਾਂ ਗੱਲੋਂ ਨਜਾਇਜ਼ ਖਰਚੇ ਨਾ ਕਰੋ, ਹੈ ਨਾ, ਵੀ ਐਵੇਂ ਤੁਸੀਂ ਵਧੀਆ ਕੈਮਰੇ ਲੈ ਕੇ ਬਹਿ ਜਾਓ, ਵਧੀਆ ਮਾਈਕ ਲੈ ਕੇ ਬਹਿ ਜਾਓ। ਕੈਮਰੇ ਮਾਈਕਾਂ ਨੇ ਕੁਛ ਨਹੀਂ ਕਰਨਾ, ਸਾਡੇ ਕੋਲ ਕੁਛ ਨਹੀਂ ਹੈਗਾ ਅਤੇ ਇੱਦਾਂ ਹੀ ਚੱਕ ਕੇ ਬਸ ਪਾ ਦੇਈਦੀ ਆ। ਦੂਜੀ ਗੱਲ, ਵੱਡੀ ਗੱਲ ਹੁੰਦੀ ਹੈ ਸ਼ੌਂਕ ਦੀ। ਅਤੇ ਬਾਕੀ ਜਦੋਂ ਤੁਸੀਂ ਇੱਕ ਵਾਰੀ ਵੀਡੀਓ ਪਾਉਣ ਲੱਗ ਪੈਂਦੇ ਆ ਨਾ, ਫਿਰ ਜੇ ਤੁਸੀਂ ਪਾਉਣੋਂ ਹਟਦੇ ਆ ਅਤੇ ਜਿਹੜੇ ਬੰਦੇ ਤੁਹਾਡੀਆਂ ਵੀਡੀਓ ਦੇਖਦੇ ਹੁੰਦੇ ਆ, ਉਹ ਬੰਦੇ ਕਮੈਂਟ ਕਰਨ ਲੱਗ ਪੈਂਦੇ ਜਾਂ ਫੋਨ ਕਰਨ ਲੱਗ ਪੈਂਦੇ ਤੁਹਾਨੂੰ, ਯਾਰ ਤੂੰ ਵੀਡੀਓ ਨਹੀਂ ਪਾਈ, ਪਾਇਆ ਕਰ। ਉਹ ਫਿਰ ਬੰਦੇ ਦਾ ਵੀ ਦਿਲ ਕਰਦਾ। ਮੇਰੇ ਨਾਲ ਇਹ ਹੁੰਦਾ ਹੁੰਦਾ ਜ਼ਿਆਦਾਤਰ, ਅਤੇ ਮੈਨੂੰ ਫਿਰ ਫੋਨ ਆਉਣ ਲੱਗ ਪੈਂਦੇ। ਜੇ ਮੈਂ ਵੀਡੀਓ ਪਿੱਛੇ ਅੱਗੇ ਪਾਉਣੋਂ ਹਟ ਗਿਆ ਸੀ, ਮੈਨੂੰ ਬਹੁਤ ਫੋਨ ਆਉਣੇ, ਯਾਰ ਪਾਇਆ ਕਰ ਵੀਡੀਓ, ਵਧੀਆ ਹੁੰਦੀਆਂ ਤੇਰੀਆਂ, ਅਸੀਂ ਦੇਖਦੇ ਹੁੰਦੇ ਹਾਂ। ਤਾਂ ਉਹ ਫਿਰ ਬੰਦੇ ਦਾ ਦਿਲ ਆਪਣੇ ਆਪ ਕਰਨ ਲੱਗ ਪੈਂਦਾ ਪਾਉਣ ਲਈ। ਬਾਕੀ ਮੈਨੂੰ ਇੰਨਾ ਹੈਗਾ ਵੀ ਜੇ ਕੋਈ ਪ੍ਰੋਫੈਸ਼ਨਲ ਤਰੀਕੇ ਨਾਲ ਪਾਵੇ, ਹੈ ਨਾ, ਵਧੀਆ ਢੰਗ ਨਾਲ ਵੀਡੀਓ ਬਣਾ ਕੇ, ਵਧੀਆ ਢੰਗ ਨਾਲ ਬੋਲੇ, ਲਿਖ ਕੇ ਬੋਲੇ, ਤਾਂ ਮੈਨੂੰ ਉਮੀਦ ਹੈ ਉਹਦਾ ਵੱਧ ਵੀ ਪੈਸੇ ਕਮਾ ਸਕਦਾ ਹੋਣਾ। ਬਾਕੀ ਠੀਕ ਹੈ ਜੀ, ਜਿੰਨੀ ਕੁ ਜਾਣਕਾਰੀ ਮੈਨੂੰ ਸੀਗੀ ਉਹ ਸਾਰੀ ਮੈਂ ਕੱਢ ਸਿੱਟੀ ਬਾਹਰ। ਹੁਣ ਕੁਛ ਨਹੀਂ ਹੈਗਾ ਵੀ ਜਿਹੜਾ ਕੋਈ ਦੱਸਣ ਨੂੰ ਰਹਿ ਗਿਆ ਹੋਵੇ, ਕਿਉਂਕਿ ਲੋਕੀ ਦੱਸਦੇ ਨਹੀਂ। ਇਹ ਸਾਰਿਆਂ ਨੂੰ ਪਤਾ ਇਸ ਗੱਲ ਦਾ ਵੀ ਲੋਕੀ ਐਵੇਂ ਮਤਲਬ ਜਿੰਨੇ ਕੁ ਬੰਦੇ ਤੋਂ ਸੁਣਿਆ, ਕਹਿੰਦੇ ਜੀ ਲੋਕੀ ਦੱਸਦੇ ਨਹੀਂ, ਜਾਂ ਜਿਹੜੇ ਮੈਨੂੰ ਫੋਨ ਵੀ ਕਰਦੇ ਆ, ਕਹਿੰਦੇ ਜੇ ਕਿਸੇ ਨੂੰ ਪੁੱਛੀਦਾ ਵੀ ਆ, ਉਹ ਪੂਰੀ ਜਾਣਕਾਰੀ ਨਹੀਂ ਦਿੰਦਾ, ਸਹੀ ਨਹੀਂ ਜਾਣਕਾਰੀ ਦਿੰਦਾ, ਹੈ ਨਾ। ਹੁਣ ਮੈਨੂੰ ਨਹੀਂ ਪਤਾ ਉਹ ਤੁਹਾਨੂੰ ਸਹੀ ਦੇ ਦਿੰਦੇ ਆ ਜਾਣਕਾਰੀ, ਤੁਹਾਨੂੰ ਲੱਗਦਾ ਵੀ ਸਹੀ ਨਹੀਂ ਦਿੱਤੀ, ਪਰ ਜਿੰਨੀ ਕੁ ਹੈਗੀ ਸੀ, ਜਿੰਨਾ ਕੁ ਮੈਨੂੰ ਪਤਾ ਆ, ਉਹ ਮੈਂ ਤੁਹਾਨੂੰ ਤੁਹਾਡੇ ਸਾਹਮਣੇ ਦੱਸ ਦਿੱਤਾ ਵੀ ਆਹ ਗੱਲ ਆ। ਮੇਰੇ ਤਾਂ ਇੱਦਾਂ ਆਉਣੇ ਸ਼ੁਰੂ ਹੋਏ ਆ ਵੀ ਉਹ ਮੇਰਾ ਕੋਈ, ਮੈਂ ਪ੍ਰੋਫੈਸ਼ਨਲ ਤਰੀਕੇ ਨਾਲ ਨਹੀਂ ਇਹਨੂੰ ਸੋਚਿਆ ਸੀ ਵੀ ਮੈਂ ਇਹ ਤੋਂ ਪੈਸੇ ਕਮਾਉਣੇ ਆ। ਅਤੇ ਪੈਸੇ ਵੈਸੇ ਮੇਰੇ ਹਿਸਾਬ ਨਾਲ ਜੇ ਕੋਈ ਪ੍ਰੋਫੈਸ਼ਨਲ ਤਰੀਕੇ ਨਾਲ ਕਰਨਾ ਚਾਹਵੇ ਤਾਂ ਵਧੀਆ ਕਮਾ ਸਕਦਾ, ਤਾਂ ਆਪਣੇ ਬਥੇਰੇ ਬੰਦੇ ਕਮਾਉਂਦੇ ਵੀ ਆ। ਪਰ ਮੈਂ ਇਹ ਕਹਿੰਦਾ ਜਿਹਨੇ ਵੀ ਕਮਾਉਣੇ ਆ, ਸਹੀ ਤਰੀਕੇ ਨਾਲ ਕਮਾਇਓ, ਐਵੇਂ ਗਲਤ ਜਾਣਕਾਰੀ ਦੇ ਕੇ ਨਾ ਕਿਸੇ ਤੋਂ ਕਮਾਇਓ, ਐਵੇਂ ਨਜਾਇਜ਼ ਕਿਸੇ ਦਾ ਨੁਕਸਾਨ ਕਰਕੇ ਨਾ ਕਮਾਇਓ, ਠੀਕ ਹੈ। ਅਤੇ ਜੇ ਮੇਰੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਿਓ। ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਮੇਰਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।